ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ।
ਜੀ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਜੀ, ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂ ਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰ ਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀ ਐਨ ਲੀਵ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਨੇ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਦੀ। ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ ਤੇ ਐਂਟੀਲੋਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਤਿੰਨ ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ੁੱਕਰਵਾਰ ਹੈ। ਮਿੰਟੂ ਜੀ, ਖਬਰਾਂ ਦੇ ਵੱਲ ਆਈਏ, ਸ਼ੁਰੂਆਤ ਕਰੀਏ ਸਿੱਧੂ ਮੂਸੇਵਾਲੇ ਦੇ ਕਤਲਕਾਂਡ ਤੋਂ। ਉਸ ਦਾ ਹਵਾਲਾ ਦੇ ਕੇ ਸਰਕਾਰ ਘਿਰ ਗਈ ਹੈ ਜੀ।
ਵੇਖੋ, ਇੱਕ ਨਾ ਸੀਐਮ ਦੀ ਰਹਾਇਸ਼ ਦੇ ਅੱਗੇ ਜਿਹੜੀ ਸੜਕ ਗੁਜ਼ਰਦੀ ਆ, ਵੈਸੇ ਸੌ ਡੇਢ ਸੌ ਫੁੱਟ ਹਟਵੀਂ ਹੋਣੀ ਆ, ਤੇ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਕਿ ਉੱਥੇ ਜਾ ਕੇ ਅਸੀਂ ਇੱਕ ਵਾਰੀ ਗਲਤੀ ਕੀਤੀ ਸੀਗੀ।
ਜੀ ਜੀ ਠੀਕ ਹੈ ਜੀ। ਜੀ।
ਖੈਰ, ਮੈਂ ਕਿਉਂਕਿ ਸੀਐਮ ਹਾਊਸ ਵੇਖਿਆ ਅੰਦਰੋਂ ਵੀ ਤੇ ਬਾਹਰੋਂ, ਤੇ ਮੇਰਾ ਅੰਦਾਜ਼ਾ ਹੈ ਕਿ ਸੜਕ ਸੌ ਡੇਢ ਸੌ ਫੁੱਟ ਜਿਹੜੀ ਆ ਹਟਵੀਂ ਹੈਗੀ, ਪਰ ਗੁਜ਼ਰਦੀ ਅੱਗਿਓਂ।
ਹੂੰ ਹੂੰ
ਤਾਂ ਖੈਰ ਉਸ ਸੜਕ ਨੂੰ ਤਕਰੀਬਨ ਲਾ ਲਓ ਕਿ ਚਾਰ ਦਹਾਕਿਆਂ ਤੋਂ ਬਲੌਕ ਕੀਤਾ ਹੋਇਆ ਹੈ ਬੈਰੀਕੇਡਿੰਗ ਦੇ ਜ਼ਰੀਏ।
ਠੀਕ ਠੀਕ ਹੈ ਜੀ।
ਹੁਣ ਚਾਰ ਦਹਾਕੇ ਪਹਿਲਾਂ ਦਾ ਚੰਡੀਗੜ੍ਹ ਤੇ ਹੁਣ ਦਾ ਚੰਡੀਗੜ੍ਹ, ਤੁਸੀਂ ਅੰਦਾਜ਼ਾ ਲਾ ਲਓ ਕਿ ਕਿੰਨਾ ਟ੍ਰੈਫਿਕ, ਕਿੰਨੀ ਵਸੋਂ ਵੱਧ ਗਈ ਆ।
ਹੂੰ ਹੂੰ ਹੂੰ
ਹੁਣ ਸੈਕਟਰੀਏਟ ਹੋਵੇ ਤੇ ਚਾਹੇ ਹੋਵੇ ਹਾਈ ਕੋਰਟ,
ਜੀ,
ਉਧਰ ਨੂੰ ਜਾਂਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਵਾਸਤੇ ਇਹ ਸੜਕ ਬੜੀ ਮਹੱਤਵਪੂਰਨ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਵਲਾ ਪੈਂਦਾ
ਹੂੰ
ਤੇ ਆਮ ਲੋਕਾਂ ਨੂੰ ਵੀ ਕਹਿ ਲਓ ਕਿ ਇਹਦਾ ਸੁੱਖ ਹੋ ਜਾਣਾ ਸੀਗਾ। ਤੇ ਫਿਰ ਇਸੇ ਦੇ ਚੱਲਦਿਆਂ ਇੱਕ ਪਟੀਸ਼ਨ ਦਾਇਰ ਕੀਤੀ ਗਈ ਹਾਈ ਕੋਰਟ ਦੇ ਵਿੱਚ।
ਹੂੰ ਹੂੰ
ਹਾਈ ਕੋਰਟ ਨੇ ਆਖਿਆ, ਉਹਨੇ ਆਖਿਆ ਬੋਲਿਆ ਗੱਲ ਸੁਣੋ ਕਿ ਜਦੋਂ ਹਰਿਆਣੇ ਵਾਲੇ ਚੀਫ ਮਿਨਿਸਟਰ ਦੀ ਰਿਹਾਇਸ਼ ਦੇ ਅੱਗਿਓਂ ਇਹ ਸੜਕ ਜਿਹੜੀ ਖੁੱਲੀ ਆ, ਤੇ ਫਿਰ ਇੱਥੇ ਕੀ ਮਸਲਾ?
ਹੂੰ ਹੂੰ
ਤਾਂ ਉਹਨਾਂ ਨੇ ਕਿਹਾ ਕਿ ਬਈ ਏਦਾਂ ਕਰੋ, ਇਸ ਸੜਕ ਨੂੰ ਸਵੇਰੇ ਨੌ ਤੋਂ ਪੰਜ ਤੱਕ ਖੋਲ ਦਿਓ ਤੇ ਸ਼ਨੀ ਐਤਵਾਰ ਬੰਦ ਰੱਖ ਲਓ ਤੁਸੀਂ, ਬਾਹਲੀ ਗੱਲ ਆ।
ਹੂੰ। ਠੀਕ ਹੈ ਜੀ।
ਤਾਂ ਹਾਈ ਕੋਰਟ ਨੇ ਫੈਸਲਾ ਦੇ ਦਿੱਤਾ ਇਸ ਸੜਕ ਨੂੰ ਖੋਲਣ ਦਾ। ਪੰਜਾਬ ਸਰਕਾਰ ਦੇ ਤੇ ਭਾਅ ਦੀ ਬਣ ਗਈ ਵੀ ਆਹ ਕੀ ਹੋ ਗਿਆ।
ਹੂੰ।
ਇਹ ਤੇ ਪਤਾ ਨਹੀਂ ਰਾਤੋਂ ਰਾਤ ਹੀ ਸ਼ਾਇਦ ਸੁਪਰੀਮ ਕੋਰਟ ਚਲੇ ਗਏ ਹੋਣ, ਕਿਉਂਕਿ ਸਾਨੂੰ ਤੇ ਅੱਜ ਪਤਾ ਲੱਗਿਆ ਕਿ ਸੁਪਰੀਮ ਕੋਰਟ 'ਚ ਕੋਈ ਸੁਣਵਾਈ ਚੱਲ ਰਹੀ ਹੈ।
ਹੂੰ ਹੂੰ।
ਯਾਨੀ Punjab and Haryana high court ਦੇ ਫੈਸਲੇ ਦੇ ਉਲਟ ਇਹ ਤੇ ਜਾ ਕੇ ਉਥੇ ਸੁਪਰੀਮ ਕੋਰਟ 'ਚ ਪਿੱਟ ਖਲੋਤੇ ਕਿ ਹਜ਼ੂਰ ਇਸ ਫੈਸਲੇ ਉੱਤੇ ਸਟੇ ਕਰ ਦਿਓ।
ਹੂੰ। ਹੂੰ।
ਉਹ ਕਹਿੰਦੇ ਕਿਉਂ ਬਈ?
ਹੂੰ ਹੂੰ।
ਇਹ ਕਹਿੰਦੇ ਕਿ ਵੇਖੋ ਜੇ ਸਿਕਿਉਰਿਟੀ ਹਟੀ ਤੇ ਮੁਸ਼ਕਲ ਹੋ ਜਾਏਗੀ, ਪੰਜਾਬ ਦੇ ਵਿੱਚ ਅੱਤਵਾਦ ਕਿਸੇ ਵੇਲੇ ਵੀ ਸਿਰ ਚੁੱਕ ਸਕਦਾ।
ਠੀਕ ਹੈ ਜੀ।
ਤੇ ਤੁਹਾਨੂੰ ਅਸੀਂ ਦੱਸੀਏ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਜਿਹੜੀ ਹੈ ਉਹ ਘਟਾਈ ਗਈ ਸੀਗੀ ਤੇ ਦੋ ਦਿਨ ਦੇ ਅੰਦਰ ਅੰਦਰ ਉਸ ਨੂੰ ਕਤਲ ਕਰ ਦਿੱਤਾ ਗਿਆ ਸੀ।
ਹੂੰ ਹੂੰ।
ਨਾਲ ਇੰਟੈਲੀਜੈਂਸ ਦਾ ਜਿਹੜਾ ਹੈੱਡਕੁਆਟਰ ਆ ਉਹਦੇ ਉੱਤੇ ਹੋਏ ਆਰ ਪੀ ਜੀ ਅਟੈਕ ਦਾ ਵੀ ਇਹਨਾਂ ਨੇ ਹਵਾਲਾ ਦਿੱਤਾ। ਬਸ ਇਹੀ ਹਵਾਲਾ ਅੱਜ ਫਸ ਗਿਆ, ਕਿਉਂਕਿ ਇਹਨਾਂ ਨੇ ਜਿਹੜਾ ਹਲਫਨਾਮਾ ਦਿੱਤਾ ਉਹਦੇ ਵਿੱਚ ਇਹ ਚੀਜ਼ ਜਿਹੜੀ ਹੈ ਰਿਕਾਰਡ ਤੇ ਆ।
ਹੂੰ। ਜੀ।
ਹੁਣ ਫਸ ਗਏ, ਫਸ ਗਏ।
ਹੂੰ।
ਤਾਂ ਇਹਨਾਂ ਦੇ ਇਸ ਵੇਲੇ ਦੰਦੇ ਇਸ ਤਰ੍ਹਾਂ ਫਸੇ ਆ ਕਿ ਮਜੀਠੀਏ ਤੋਂ ਲੈ ਕੇ ਮੀਡੀਆ ਤੱਕ ਇਹ ਖਬਰ ਚੱਲ ਰਹੀ, ਪਰ ਜਿਹੜਾ ਮੇਨ ਸਟ੍ਰੀਮ ਹੈ ਨਾ ਉੱਥੋਂ ਦਾ, ਉਹ ਨਹੀਂ ਚਲਾਏਗਾ।
ਹੂੰ ਹੂੰ। ਹੂੰ ਹੂੰ। ਜੀ।
ਨਾ ਬਾਬਾ ਨਾ, ਨਾ ਬਾਬਾ ਨਾ।
ਹੂੰ।
ਉਹ ਤੇ ਭਗਵੰਤ ਮਾਨ ਦੇ ਬੂਟ ਹੀ ਚੱਟੀ ਜਾਂਦੇ ਆ, ਬੂਟ ਹੀ ਚੱਟੀ ਜਾਂਦੇ ਆ। ਧੰਨ ਉਹਨਾਂ ਦੀ ਜੀਭ ਆ ਤੇ ਧੰਨ ਇਹਦੇ ਬੂਟ ਦੇ ਕਹਿ ਲਓ ਕਿ ਤਲੇ ਆ, ਜਿਨ੍ਹਾਂ ਨੂੰ ਚੱਟ ਚੱਟ ਕੇ ਉਹ ਘਸਾਉਂਦੇ ਆ, ਕੱਸਦੇ ਨੇ।
ਜੀ। ਹੂੰ। ਜੀ।
ਐਡੀ ਵੱਡੀ ਖਬਰ ਤੇ ਉਹ ਕਹਿੰਦੇ ਕਿ ਸੀਐਮ ਦੀ ਰਹਾਇਸ਼ ਅਗਲੀ ਜਿਹੜੀ ਸੜਕ ਆ ਉਹਨੂੰ ਖੋਲਣ ਦੇ ਫੈਸਲੇ ਤੇ ਸਟੇ ਹੋ ਗਿਆ, ਮਤਲਬ ਕਿ ਸਰਕਾਰ ਜਿੱਤ ਗਈ।
ਹੂੰ।
ਤੇ ਜਿਹੜੀ ਖਬਰ ਦੀ ਖਬਰ ਆ ਉਹ ਛੱਡ ਦਿੱਤੀ ਨੇ।
ਜੀ।
ਹੁਣ ਮਸਲਾ ਤੇ ਇਹ ਆ ਨਾ ਕਿ ਸਰਕਾਰ ਵੇਖ ਲਓ ਕਿ ਮੂਸੇ ਵਾਲੇ ਦੇ ਹੱਤਿਆਕਾਂਡ ਨੂੰ ਵਰਤ ਰਹੀ ਆ ਉੱਥੇ,
ਹੂੰ।
ਜਦ ਕਿ ਜਿਹੜੀ ਸਿਕਿਉਰਿਟੀ ਸੀ ਉਹ ਘਟਾਈ ਕਿਸ ਨੇ ਸੀ?
ਹੂੰ, ਇਸੇ ਸਰਕਾਰ ਨੇ।
ਇਸੇ ਸਰਕਾਰ ਨੇ।
ਹੂੰ।
ਤੇ ਜਿਹੜੀ ਉਹ ਸੂਚੀ ਲੀਕ ਹੋਈ ਆ ਫਿਰ ਉਹਦੇ ਤੇ ਤਾਂ ਸਾਫ਼ ਹੈ ਨਾ ਕਿ ਪਰਚਾ ਬਣਦਾ,
ਉਹ ਕਿੱਥੋਂ ਲੀਕ ਹੋਈ ਹੈ? ਹੂੰ। ਹੂੰ।
ਚਾਹੇ ਕੋਈ ਪੰਨੂ ਆ ਚਾਹੇ ਕੋਈ ਕੁਝ ਕੁਝ ਵੀ ਆ, ਫਿਰ ਉਹਦੇ ਤੇ ਤਾਂ ਪਰਚਾ ਬਣਦਾ।
ਹੂੰ ਹੂੰ। ਹੂੰ।
ਜਿਸਨੇ ਵੀ ਮੁੱਢ ਤੋਂ ਲੀਕ ਕੀਤੀ ਉਹ ਤੇ ਪਰਚਾ ਬਣਦਾ।
ਜੀ। ਹੂੰ।
ਕਿਉਂਕਿ ਦੇਖੋ ਨਾ, ਸਿੱਧਾ ਹਿਸਾਬ ਆ ਕਿ ਮੁੱਖ ਮੰਤਰੀ ਇੱਕ ਇੰਟਰਵਿਊ ਦੇ ਵਿੱਚ ਕਹਿੰਦਾ ਕਹਿੰਦਾ ਕਿ ਜੀ ਉਹ ਉਹਦੇ ਕੋਲ ਦੋ ਗਨਮੈਨ ਸੀ, ਉਹ ਲੈ ਕੇ ਕਿਉਂ ਨਹੀਂ ਗਿਆ?
ਹੂੰ। ਹੂੰ।
ਹੂੰ।
ਉਹਦੇ ਕੋਲ ਬੁਲਟ ਪ੍ਰੂਫ ਗੱਡੀ ਸੀਗੀ, ਉਹ ਨਹੀਂ ਲੈ ਕੇ ਗਿਆ।
ਹੂੰ।
ਮਤਲਬ ਕਿ ਮਰਨ ਵਾਲਾ ਆਪਦੀ ਮੌਤ ਦਾ ਜ਼ਿੰਮੇਵਾਰ ਹੈ।
ਹੂੰ।
ਤਾਂ ਇੱਥੇ ਇੱਥੇ ਕਹਿ ਰਹੇ ਨੇ ਕਿ ਉਹਦੀ ਸਿਕਿਉਰਿਟੀ 'ਚ ਕਟੌਤੀ ਹੋਈ ਸੀਗੀ, ਤਾਂ ਵੇਖ ਲਓ ਦੋ ਇੰਨੀ ਸਥਿਤੀ ਗੜਬੜ ਹੈ ਕਿ ਦੋ ਦਿਨ ਦੇ ਅੰਦਰ ਮਾਰ ਦਿੱਤਾ ਗਿਆ। ਉਸ ਸਿਕਿਉਰਿਟੀ ਦਾ ਰੌਲਾ ਕਿਸ ਨੇ ਪਾਇਆ? ਉਹ ਜਿਹੜੀ ਸੂਚੀ ਸੀਗੀ ਮੀਡੀਆ 'ਚ ਬਾਅਦ 'ਚ ਲੀਕ ਹੋਈ,
ਹੂੰ, ਹੂੰ, ਹੂੰ। ਹੂੰ।
ਕਿਸੇ ਨੇ ਸ਼ੇਅਰ ਕੀਤੀ ਹੈ ਜਾਂ ਕਿਸੇ ਨੇ ਨਹੀਂ ਕੀਤੀ, ਵਿਵੇਕ ਤੇ ਬਣਦਾ ਹੈ ਨਾ,
ਜੀ, ਜੀ।
ਠੀਕ ਹੈ ਨਾ। ਸੂਚੀ ਸਾਰਿਆਂ ਕੋਲ ਆਈ ਸੀਗੀ, ਮੇਰੇ ਕੋਲ ਵੀ ਸੀਗੀ ਉਹ।
ਹੂੰ।
ਇਹ ਤੁਹਾਡੀ ਸੋਚ ਤੇ ਨਿਰਭਰ ਕਰਦਾ ਹੁੰਦਾ, ਪਰ ਜਦੋਂ ਤੁਸੀਂ ਸਿਆਸੀ ਮੁਫਾਦਾਂ ਵਾਸਤੇ ਗੇਮ ਖੇਡਣੀ ਹੋਵੇ ਤਾਂ ਤੁਹਾਨੂੰ ਫਿਰ ਇਹ ਨਹੀਂ ਵਿਵੇਕ ਇਜਾਜ਼ਤ ਦਿੰਦਾ ਕਿ ਯਾਰ ਕਿਸੇ ਬੰਦੇ ਦੀ ਜਾਨ ਮਾਲ ਦਾਅ ਤੇ ਲੱਗ ਸਕਦਾ।
ਹੂੰ, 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 ਹੂੰ।
ਤਾਂ ਗੱਲ ਇਹ ਆ ਕਿ ਜਿਸ ਨੇ ਵੀ ਉਹ ਸਾਜ਼ਿਸ਼ ਰਚੀ ਉਸ ਸੂਚੀ ਨੂੰ ਲੀਕ ਕਰਨ ਦੀ, ਉਹ ਫਿਰ ਤੁਸੀਂ ਲੱਭਿਆ ਕਿਉਂ?
ਹੂੰ, ਹੂੰ। ਹੂੰ।
ਕਿਉਂਕਿ ਤੁਸੀਂ ਖੁਦ ਮੰਨ ਰਹੇ ਹੋ ਕਿ ਸਿਕਿਉਰਿਟੀ ਘਟੀ ਤੇ ਜਿਹੜੀ ਇਹ ਦੁਰਘਟਨਾ ਸੀ, ਇਹ ਸਾਰਾ ਕਤਲਕਾਂਡ ਸੀ ਵਾਪਰਿਆ।
ਜੀ। ਹੂੰ, ਹੂੰ। ਹੂੰ।
ਤੇ ਇਹਦੇ ਵਿੱਚ ਹੁਣ ਸਰਕਾਰ ਘਿਰ ਗਈ ਆ। ਸਿੱਧੂ ਮੂਸੇਵਾਲੇ ਦੇ ਪਿਓ ਨੇ ਵੀ ਬੋਲੇ ਆ,
ਹੂੰ।
ਉਹਨਾਂ ਨੇ ਵੀ ਕਿਹਾ ਕਿ ਸਰਕਾਰ ਦੇ ਵਿੱਚ ਇਨਸਾਨੀਅਤ ਹੈ ਤਾਂ ਫਿਰ ਦਰਜ ਕਰਾਓ ਐਫ ਆਈ ਆਰ ਜਦੋਂ ਤੁਸੀਂ ਮੰਨਦੇ ਹੋ। ਇਹ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਚੱਲਦੇ ਇਲੈਕਸ਼ਨ 'ਚ ਇੱਕ ਨਵਾਂ ਆਮ ਆਦਮੀ ਪਾਰਟੀ ਦੀ ਸਰਕਾਰ ਵਾਸਤੇ ਪੰਗਾ ਖੜਾ ਹੋ ਜਾਏਗਾ,
ਹੂੰ।
ਕਿਉਂਕਿ ਇਸ ਮੁੱਦੇ ਨੂੰ ਚੁੱਕਣਗੇ ਹੁਣ, ਕਿਉਂਕਿ ਹਲਫਨਾਮਾ ਜੋ ਦਿੱਤਾ ਇਹਨਾਂ ਨੇ, ਮੁੱਕਰ ਵੀ ਨਹੀਂ ਸਕਦੇ।
ਜੀ, ਜੀ।
ਇਸ ਵਾਸਤੇ ਸਰਕਾਰ ਹਵਾਲਾ ਦੇ ਕੇ ਉੱਥੇ ਘਿਰ ਗਈ ਆ ਕਿ ਬਈ ਸਿੱਧੂ ਮੂਸੇਵਾਲੇ ਦੀ ਹੱਤਿਆ ਜਿਹੜੀ ਆ ਉਹ ਸਿਕਿਉਰਿਟੀ ਘਟਣ ਕਰਕੇ ਦੋ ਦਿਨਾਂ ਬਾਅਦ ਹੋ ਗਈ ਸੀ।
ਹੂੰ, ਹੂੰ।
ਫਿਰ ਇਹਨਾਂ ਨੂੰ ਇਹ ਵੀ ਗੱਲ ਜਿਹੜੀ ਆ ਉਹ ਤਸਲੀਮ ਕਰਨੀ ਚਾਹੀਦੀ ਆ, ਮੰਨ ਲੈਣੀ ਚਾਹੀਦੀ ਆ ਕਿ ਪਹਿਲਾਂ ਤੁਸੀਂ ਦੇਖੋ ਨਾ ਕਿ ਜਿਹੜਾ ਸ਼ਾਹਰੁਖ ਫੜਿਆ ਸੀਗਾ ਦਿੱਲੀ, ਉਹਦੀ ਗ੍ਰਿਫਤਾਰੀ ਉਪਰੰਤ ਇਨਪੁਟ ਆ ਗਿਆ ਸੀਗਾ,
ਹੂੰ, ਹੂੰ। ਹਾਂਜੀ, ਹਾਂਜੀ, ਬਿਲਕੁਲ। ਹੂੰ।
ਦਿੱਲੀ ਪੁਲਿਸ ਨੇ ਔਨ ਰਿਕਾਰਡ ਇਨਪੁਟ ਭੇਜਿਆ।
ਹੂੰ।
ਤਾਂ ਫਿਰ ਤੇ ਉਹ ਵੀ ਤੁਸੀਂ ਜਾਂਚ ਪੜਤਾਲ ਕਰਵਾਓ ਨਾ ਕਿ ਲਾਪਰਵਾਹੀ ਕਿਸ ਦੀ ਰਹੀ ਹੈ, ਕਿ ਸਿਕਿਉਰਿਟੀ 'ਚ ਕਟੌਤੀ ਕੀਤੀ, ਤੇ ਸਿਕਿਉਰਿਟੀ ਜੀ ਕਟੌਤੀ ਕੀਤੀ ਹੈ ਤਾਂ ਉਹ ਜਿਹੜੀ ਸੂਚੀ ਸੀ ਉਹ ਲੀਕ ਕਿਵੇਂ ਹੋ ਗਈ?
ਜੀ, ਜੀ। ਹੂੰ।
ਇਹ ਤਾਂ ਬੜੇ ਕੌਨਫੀਡੈਂਸ਼ੀਅਲ ਦਸਤਾਵੇਜ਼ ਹੁੰਦੇ ਨੇ ਨਾ। ਇਹ ਸਰਕਾਰ ਲਈ ਹੁਣ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇੱਕ ਨਵਾਂ ਜਵਾਬ ਜਿਹੜਾ ਉਹ ਦੇਣਾ ਇਹਨਾਂ ਨੂੰ ਪਏਗਾ, ਨਵਾਂ ਸਵਾਲ ਖੜਾ ਹੋਏਗਾ।
ਜੀ, ਜੀ। ਤੇ ਮਿੰਟੂ ਜੀ ਗੱਲ ਕਰੀਏ ਅਗਲੀ ਖਬਰ ਦੇ ਵੱਲ ਵਧੀਏ ਤੇ ਆਪਾਂ ਰਾਹੁਲ ਗਾਂਧੀ ਦੀ ਗੱਲ ਕਰੀਏ, ਲਾ- ਰਾਏਬਰੇਲੀ ਤੋਂ ਚੋਣ ਲੜਨਗੇ ਜੀ, ਕਾਗਜ਼ ਸ਼ਾਇਦ ਦਾਖਲ ਕਰਤੇ ਆ।
ਉਹ ਰਾਏਬਰੇਲੀ ਅਮੇਠੀ ਦੀ ਉਮੀਦ ਸੀ, ਕੱਲ ਰਾਤ ਦਸ ਗਿਆਰਾਂ ਵਜੇ ਤੱਕ ਮੀਟਿੰਗ ਇਹਨਾਂ ਦੀ ਚੱਲਦੀ ਰਹੀ ਤੇ ਬਹੁਤ ਵੱਡੇ ਵੱਡੇ ਪੱਤਰਕਾਰ ਜਿਹੜੇ ਆ ਉਹ ਵੱਖ ਵੱਖ ਵੰਨ ਸੁਵੰਨੀਆਂ ਖਬਰਾਂ ਬ੍ਰੇਕ ਕਰਦੇ ਰਹੇ ਕਿ ਅਮੇਠੀ ਤੋਂ ਪ੍ਰਸਤਾਵਕ ਜਿਹੜੇ ਆ ਉਹ ਵੀ ਤਿਆਰ ਹੋ ਗਏ ਆ, ਸਭ ਕੁਝ ਹੋ ਗਿਆ, ਬੈਨਰ ਛਪ ਗਏ ਆ, ਪੋਸਟਰ ਛਪ ਗਏ ਆ, ਮਤਲਬ ਕਿ ਗੱਡੀਆਂ ਦਾ ਅਰੇਂਜਮੈਂਟ ਹੋ ਗਿਆ।
ਹਾਂਜੀ। ਹੂੰ, ਹੂੰ। ਹੂੰ। ਹੂੰ, ਹੂੰ।
ਪਰ ਹੋਇਆ ਕਿ ਇਹਨਾਂ ਨੇ ਅੱਜ ਇਦਾਂ ਕੀਤਾ ਕਿ ਤੜਕੇ ਸਾਰ ਤੜਕਸਾਰ ਹੀ ਐਲਾਨ ਕਰ ਦਿੱਤਾ ਕਿ ਅਮੇਠੀ ਦੇ ਵਿੱਚ ਬਈ ਰਾਹੁਲ ਗਾਂਧੀ ਨਹੀਂ ਜਾਣਗੇ, ਇਹ ਜਾਣਗੇ ਰਾਏਬਰੇਲੀ।
ਹੂੰ ਹੂੰ। ਹੂੰ।
ਤਾਂ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉੱਥੋਂ ਦੇ ਜਿਹੜੇ ਤਿਆਰ ਬਰ ਤਿਆਰ ਕਾਂਗਰਸੀ ਵਰਕਰ ਸੀ, ਉਹਨਾਂ ਵਾਸਤੇ ਵੀ ਝਟਕਾ ਸੀ।
ਹੂੰ।
ਮੀਡੀਆ ਦਾ ਜਮਾਵੜਾ ਲੱਗਾ ਹੋਇਆ ਸੀ। ਅਚਾਨਕ ਇਹ ਫੈਸਲਾ ਫਿਰ ਕਿਉਂ ਲਿਆ ਗਿਆ? ਇਹਦੀਆਂ ਕਈ ਥਿਊਰੀਆਂ ਦਿੱਤੀਆਂ ਜਾ ਰਹੀਆਂ ਨੇ ਵੱਖੋ ਵੱਖਰੇ ਹਿਸਾਬ ਨਾਲ।
ਹੂੰ ਹੂੰ।
ਭਾਜਪਾ ਤੇ ਕਹਿੰਦੀ ਕਿ ਡਰ ਕੇ ਭੱਜ ਗਏ ਨੇ ਸਮੇਤ ਪ੍ਰਧਾਨ ਮੰਤਰੀ।
ਜੀ।
ਜਿਹੜੇ ਰਾਹੁਲ ਗਾਂਧੀ ਹੋਰਾਂ ਦੇ ਪੱਖ ਦੇ, ਉਹ ਕਹਿੰਦੇ ਜੀ ਰਾਹੁਲ ਗਾਂਧੀ ਹੋਰਾਂ ਨੇ ਇੱਕ ਸਟ੍ਰੈਟਜੀ ਵਰਤੀ ਆ ਕਿ ਅਮੇਠੀ ਦੇ ਮੁਕਾਬਲੇ ਰਾਏਬਰੇਲੀ ਸੂਤ ਇਸ ਕਰਕੇ ਕਿਉਂਕਿ ਇਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਇੱਥੇ ਲਾਉਣਾ ਪਵੇਗਾ।
ਹੂੰ ਹੂੰ। ਹੂੰ।
ਅਮੇਠੀ 'ਚ ਜੇ ਕਲੋਜ਼ ਕੰਟੈਸਟ ਦੇ ਵਿੱਚ ਜਾਂਦੇ ਆ ਤੇ ਉੱਥੇ ਟਾਈਮ ਬੜਾ ਲਾਉਣਾ ਪਏਗਾ। ਤੇ ਦੂਜੀ ਗੱਲ ਇਹ ਆ ਕਿ ਪ੍ਰਿਯੰਕਾ ਗਾਂਧੀ ਲੜਨਾ ਨਹੀਂ ਚਾਹੁੰਦੀ।
ਹੂੰ।
ਤੇ ਤੀਜੀ ਗੱਲ ਇਹ ਆ ਕਿ ਰਾਏਬਰੇਲੀ ਇਹਨਾਂ ਦੀ ਜੱਦੀ ਸੀਟ ਹੈ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉੱਨੀ ਸੌ ਬਵੰਜਾ ਚ ਫਿਰੋਜ਼ ਗਾਂਧੀ ਨੇ ਪਹਿਲਾ ਇਲੈਕਸ਼ਨ ਲੜਿਆ ਸੀਗਾ।
ਹੂੰ। ਜੀ ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਦੀਆਂ ਵੱਖ-ਵੱਖ ਥਿਊਰੀਆਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ। ਪਰ ਅੰਕੜੇ ਵੀ ਕੁਝ ਕਹਿ ਰਹੇ ਕਿ ਅਮੇਠੀ ਦੀ ਵਿਧਾਨ ਸਭਾ ਦੇ ਉੱਤੇ congress ਨੂੰ ਸਿਰਫ ਚੌਦਾਂ ਫੀਸਦ ਲਾਸਟ ਵਾਰੀ ਵੋਟ ਪੈ ਸਕਦੀ, ਇਹ ਵੀ ਸੱਚ ਹੈ।
ਹੂੰ। ਹੂੰ। ਜੀ ਜੀ।
ਹੁਣ ਗੱਲ ਇਹ ਹੈ ਕਿ congress ਨੇ ਜੋ ਇਹ ਹਿਕਮਤ ਅਮਲੀ ਅਖਤਿਆਰ ਕੀਤੀ ਆ, ਮੇਰੀ ਜਾਚੇ ਮੈਨੂੰ ਲੱਗਦਾ ਕਿ ਉਹ ਠੀਕ ਨਹੀਂ। ਕਿਉਂ?
ਹੂੰ।
ਕਿਉਂਕਿ ਪਿਛਲੇ ਦਸ ਪੰਦਰਾਂ ਦਿਨ ਤੋਂ ਰਾਹੁਲ ਗਾਂਧੀ ਮੀਡੀਆ ਦਾ ਨਾ ਸਿਰਫ ਨੈਰੇਟਿਵ ਸੈੱਟ ਕਰਨ 'ਚ ਕਾਮਯਾਬ ਹੋ ਰਹੇ ਆ, ਨਾ ਸਿਰਫ ਪ੍ਰਧਾਨ ਮੰਤਰੀ ਨੂੰ ਮਜਬੂਰ ਕਰ ਰਹੇ ਆ ਕਿ ਉਹ congress, ਗਾਂਧੀ ਪਰਿਵਾਰ, ਇਹਨਾਂ ਤੋਂ ਇਲਾਵਾ ਕੋਈ ਹੋਰ ਸ਼ਬਦ ਨਾ ਬੋਲੇ, ਬਲਕਿ ਬਲਕਿ ਪਿਛਲੇ ਕੋਈ ਲਾ ਲਓ ਕਿ ਤੀਹ ਪੈਂਤੀ ਘੰਟਿਆਂ ਤੋਂ, ਅੜਤਾਲੀ ਘੰਟਿਆਂ ਤੋਂ ਲਾ ਲਓ, ਮੀਡੀਆ ਕੋਲ ਇੱਕੋ ਖਬਰ ਸੀ, ਰਾਹੁਲ ਗਾਂਧੀ ਕਿੱਥੋਂ ਲੜੇ।
ਹੂੰ ਹੂੰ। ਜੀ। ਹੂੰ ਹੂੰ। ਹੂੰ।
ਯਾਨੀ ਉਹ ਜਗਿਆਸਾ ਇੰਨੀ ਸੀ ਕਿ ਜੇ ਅਮੇਠੀ ਦੇ ਵਿੱਚ ਰਾਹੁਲ ਗਾਂਧੀ ਪਰਚਾ ਭਰ ਦਿੰਦਾ
ਹੂੰ।
ਤਾਂ ਰਾਹੁਲ ਗਾਂਧੀ ਹੀ ਖਿੱਚ ਦਾ ਕੇਂਦਰ ਰਹਿੰਦਾ, ਯਾਨੀ ਸਿਮਰਤੀ ਇਰਾਨੀ ਤੇ ਰਾਹੁਲ ਗਾਂਧੀ ਹੀ ਖਿੱਚ ਦਾ ਕੇਂਦਰ ਰਹਿੰਦਾ।
ਜੀ।
ਤਾਂ ਜਿਸ ਮੀਡੀਆ ਨੇ ਰਾਹੁਲ ਗਾਂਧੀ ਨੂੰ ਦਿਖਾਉਣਾ ਬੰਦ ਕਰ ਦਿੱਤਾ ਸੀ, ਉਹਦੀ ਮਜਬੂਰੀ ਬਣ ਜਾਂਦਾ।
ਹੂੰ ਹੂੰ। ਜੀ।
ਮੇਰਾ ਹੀ ਮੰਨਣਾ ਹੈ। ਕਿਉਂ? ਕਿਉਂਕਿ ਖਸਮਾਂ ਦਾ ਸਿਰ ਖਾਵੇ ਹਾਰ ਜਿੱਤ ਤੇ ਹੁੰਦੀ ਹੈ।
ਹੂੰ।
ਇੱਕ ਰਣਛੋੜ ਦਾਸ ਸ਼ਬਦ ਵਰਤਿਆ ਜਾਂਦਾ ਹਿੰਦੀ 'ਚ, ਉਹ ਤੇ ਨਾ ਘੱਟੋ ਘੱਟ ਵੱਜਦੇ। ਤੇ ਦੂਜੀ ਗੱਲ ਕਿ ਵਾਇਨਾਡ ਤੋਂ ਤਾਂ ਰਾਹੁਲ ਗਾਂਧੀ ਲੜ ਹੀ ਰਿਹਾ।
ਹੂੰ ਹੂੰ। ਹੂੰ।
ਵਾਇਨਾਡ ਇਸ ਤਰ੍ਹਾਂ ਦੀ ਸੀਟ ਆ ਜਿਹੜੀ congress ਨਾ ਹਾਰੀ ਹੈ ਤੇ ਨਾ ਹੀ ਮੇਰੇ ਜਾਚੇ ਹਾਰ ਸਕਦੀ, ਕਿਉਂਕਿ ਉੱਥੇ ਸੋਸ਼ਲ ਕੰਪੋਜੀਸ਼ਨ ਹੀ ਇਸ ਤਰ੍ਹਾਂ ਦੀ ਹੈ।
ਜੀ। ਜੀ।
ਸੋ ਉੱਥੇ ਤੇ ਵੱਟ ਤੇ ਸੀ ਕੰਮ, ਤੇ ਜੇ ਸਿਮਰਤੀ ਇਰਾਨੀ ਨੂੰ ਉਲਝਾ ਲੈਂਦੇ ਤਾਂ ਫਿਰ ਇੱਥੇ ਪ੍ਰਧਾਨ ਮੰਤਰੀ ਨੂੰ ਵੀ ਜ਼ਿਆਦਾ ਟਾਈਮ ਲਾਉਣਾ ਪੈਣਾ ਸੀਗਾ।
ਹੂੰ ਹੂੰ
ਪਰ ਇਹਨਾਂ ਦੀ ਆਪਣੀ ਕਹਿ ਲਓ ਕਿ ਸੋਚ ਹੁੰਦੀ ਹੈ। ਤਾਂ ਗੱਲ ਇਹ ਹੈ ਕਿ ਅਮੇਠੀ ਦੇ ਵਿੱਚ ਐਤਕੀ ਵੈਸੇ ਮਾਹੌਲ ਪਿਛਲੇ ਦਸ ਪੰਦਰਾਂ ਦਿਨ ਤੋਂ ਪ੍ਰਵੀਨ ਜੀ ਬਦਲਿਆ ਹੋਇਆ।
ਜੀ।
ਅਮੇਠੀ ਦੇ ਲੋਕ ਕਹਿੰਦੇ ਕਿ ਇੱਕ ਵਾਰੀ ਗਲਤੀ ਹੋ ਗਈ ਹੈ, ਇੱਕ ਮੌਕਾ ਦੇ ਦੇ ਸਾਨੂੰ ਭੁੱਲਾਂ ਬਖਸ਼ਾਣ ਦਾ, ਦਿਲ ਨਾ ਤੂੰ ਤੋੜੀਏ ਝੱਲੇ ਮਰ ਜਾਣੇ ਮਾਣ ਦਾ।
ਹੂੰ ਹੂੰ
ਉਹ ਕਹਿੰਦੇ ਕਿ ਇੱਕ ਮੌਕਾ ਸਾਨੂੰ ਮਿਲਣਾ ਚਾਹੀਦਾ। ਤਾਂ ਹੀ ਖੁਸ਼ੀ ਦਾ ਉੱਥੇ ਕੋਈ ਟਿਕਾਣਾ ਨਾ ਰਿਹਾ ਜਦੋਂ ਰਾਹੁਲ ਗਾਂਧੀ ਦਾ ਚਰਚਾ ਚੱਲਿਆ, ਪਰ ਇਹਨਾਂ ਨੇ ਅੱਜ ਪਰਚਾ ਜਿਹੜਾ ਉਹ ਰਾਏਬਰੇਲੀ ਤੋਂ ਭਰਿਆ।
ਹੂੰ
ਤੇ ਸਭ ਕੁਝ ਇਸ ਤਰ੍ਹਾਂ ਹੋਇਆ ਕਿ ਇੱਕ ਨਾ ਫੁਰਸਤਗੰਜ ਹੈਗਾ ਏਅਰਪੋਰਟ ਹੈ ਛੋਟਾ ਜਿਹਾ, ਉੱਥੇ ਜਹਾਜ਼ ਉਤਰਨਾ ਸੀ, ਹਿਸਾਬ ਲਾ ਲਓ ਕਾਹਲੇ ਪੈਰੀਂ ਇਹਨਾਂ ਨੇ ਜਹਾਜ਼ ਨਹੀਂ ਉਤਰਨ ਦਿੱਤਾ।
ਜੀ। ਹੂੰ ਹੂੰ ਹੂੰ
ਜਹਾਜ਼ ਨਾ ਜਦੋਂ ਉਤਰਨ ਦਿੱਤਾ ਤੇ ਫੌਰੀ ਤੌਰ ਤੇ ਲਖਨਊ ਜਾ ਕੇ ਜਹਾਜ਼ ਉਤਰਿਆ ਰਾਹੁਲ ਗਾਂਧੀ ਦਾ, ਫਿਰ ਤੱਤ ਫੱਟ ਕਾਰਾਂ ਉੱਥੋਂ ਗਈਆਂ ਨੇ ਰਾਏਬਰੇਲੀ ਨੂੰ ਪਰਚਾ ਭਰਨ ਵਾਸਤੇ।
ਹੂੰ ਜੀ।
ਮਤਲਬ ਕਿ ਇੰਨਾ ਸਾਰਾ ਕੁਝ ਕਾਹਲੀ ਦੇ ਵਿੱਚ ਕੀਤਾ ਗਿਆ। ਤਾਂ ਮੇਰਾ ਮੰਨਣਾ ਹੈ ਕਿ ਅਮੇਠੀ ਤੋਂ ਵੀ ਲੜਿਆ ਜਾ ਸਕਦਾ ਸੀ, ਪਰ ਰਾਏਬਰੇਲੀ ਠੀਕ ਆ, ਇਹਨਾਂ ਦੇ ਕੋਲੇ ਲੌਜਿਕ ਹੋ ਸਕਦਾ ਕਿ ਰਾਏਬਰੇਲੀ ਤਾਂ ਸੀਟ ਜਿਹੜੀ ਹੈ ਉਹ ਲਗਭਗ ਅੱਸੀ ਦੇ ਨੇੜੇ ਤੇੜ ਗਾਂਧੀ ਪਰਿਵਾਰ ਕੋਲ ਆਈ ਆ, ਉਹ ਤੇ ਬਵੰਜਾ ਤੱਕ ਦੀ ਹੈ, ਤੇ ਉੱਥੇ ਬਈ ਜ਼ਰੂਰੀ ਸੀ ਕਿ ਆਪਣੀ ਜ਼ਮੀਨ ਜਿਹੜੀ ਹੈ ਉਹ ਗਾਂਧੀ ਪਰਿਵਾਰ ਮਜ਼ਬੂਤ ਰੱਖੇ।
ਹੂੰ ਹੂੰ
ਸੋ ਇਹ ਇਹਨਾਂ ਦੇ ਆਪਣੇ ਤਰਕ ਹੋ ਸਕਦੇ ਆ, ਪਰ ਇਸ ਵੇਲੇ ਸੋਸ਼ਲ ਮੀਡੀਆ ਤੇ ਜੋ ਮੋਦੀ ਭਗਤ ਨੇ ਉਹ ਰੱਜ ਕੇ ਟਰੋਲ ਕਰ ਰਹੇ ਆ, ਚੰਗਾ ਪੇਲ ਰਹੇ ਆ ਇਸ ਮੁੱਦੇ।
ਹੂੰ ਹੂੰ ਜੀ। ਤੇ ਗੱਲ ਕਰੀਏ akali dal ਦੀ, akali dal ਨੇ ਦੋਸ਼ ਲਾਇਆ, ਕਹਿੰਦੇ ਆਪ ਤੇ congress ਰਲੇ ਹੋਏ ਆ ਜੀ।
ਸਮਝ ਨਹੀਂ ਆਉਂਦੀ ਕੌਣ ਕੌਣ ਰਲਿਆ। ਆ ਪ੍ਰਗਟ ਸਿੰਘ ਕੱਲ ਆਖੀ ਜਾਂਦਾ ਸੀ, ਕਹਿੰਦਾ ਕਿ ਵੇਖਿਓ ਗੱਲ ਯਾਦ ਰੱਖਿਓ, ਜਦੋਂ ਭਾਜਪਾ ਨੂੰ ਲੋੜ ਪਈ, ਮਤਲਬ ਕਿ ਜਦੋਂ ਵੀ ਇਹ ਫਸ ਗਏ ਤਾਂ ਉਸੇ ਵੇਲੇ ਸਭ ਤੋਂ ਪਹਿਲਾਂ BJP ਨੂੰ ਸੈਂਟਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਪੋਰਟ ਕਰ ਦੇਣੀ ਹੈ।
ਹੂੰ ਹੂੰ
ਤੇ ਮੈਂ ਕਿਹਾ ਬਾਬੇ ਤੁਸੀਂ ਕਾਹਤੋਂ ਫਿਰ ਨਾਲ ਲੱਗੇ ਫਿਰਦੇ?
ਹੂੰ
ਜੇ ਤੁਹਾਨੂੰ ਪਤਾ ਹੈ ਕਿ ਇਹਨਾਂ ਨੇ ਧੋਖਾ ਦੇਣਾ ਹੈ, ਇਹਦਾ ਮਤਲਬ ਕਿ ਤੁਸੀਂ ਧੋਖੇਬਾਜ਼ ਨੂੰ ਨਾਲ ਰੱਖਿਆ ਤੇ ਫਿਰ ਤੁਹਾਨੂੰ ਵੋਟ ਲੋਕ ਕਿਉਂ ਦੇਣ?
ਹੂੰ
ਜਿਨ੍ਹਾਂ ਦੀ ਬੁੱਕਲ ਦੇ ਵਿੱਚ ਹੀ ਸੱਪ ਆ, ਉਹ ਕਦੋਂ ਤੱਕ ਬਈ ਸਲਾਮਤ ਨੇ?
ਹੂੰ ਜੀ।
ਤੇ ਦੂਜੀ ਗੱਲ ਇਹ ਆ ਕਿ ਜੇ ਇਸ ਤਰ੍ਹਾਂ ਦਾ ਸਮਝੌਤਾ ਹੋਣਾ ਹੋਵੇ ਤੇ ਫਿਰ ਜੇਲ੍ਹ 'ਚ ਬੈਠਣ ਦੀ ਕੀ ਲੋੜ?
ਹੂੰ ਹੂੰ
ਫਿਰ ਤੇ ਦਰਬਾਰ 'ਚ ਬੈਠਾ ਜਾ ਸਕਦਾ ਸੀ, ਗੁਜਰਾਤ ਲੌਬੀ ਦੇ ਨਾਲ ਸੀਟ ਦੇ ਨਾਲ ਸੀਟ ਲੱਗ ਸਕਦੀ ਸੀ।
ਹੂੰ ਹੂੰ ਹੂੰ
ਹੁਣ ਇੱਥੇ ਵੰਨ ਸੁਵੰਨੀਆਂ ਗੱਲਾਂ ਨੇ। ਦੇਖੋ, ਇਹ ਇੱਕ ਚੀਜ਼ ਚਲੋ ਠੀਕ ਹੈ, ਲੌਜੀਕਲੀ ਸੋਚ ਵਿਚਾਰਨ ਦਾ ਵਿਸ਼ਾ ਹੈਗਾ।
ਜੀ।
ਸ਼੍ਰੋਮਣੀ akali dal ਨੇ ਕਿਹਾ ਕਿ ਇਹਨਾਂ ਨੇ ਇੱਕ ਲੁੱਕ ਕੇ ਖਿਚੜੀ ਪਕਾਈ ਆ, ਮਤਲਬ ਕਿ ਦਸ ਸੀਟਾਂ ਤੇ ਇਹਨਾਂ ਨੇ ਪੰਜ ਪੰਜ ਡਮੀ ਉਮੀਦਵਾਰ ਉਤਾਰ ਦਿੱਤੇ ਆ।
ਹੂੰ ਹੂੰ ਠੀਕ ਹੈ ਜੀ।
ਹੁਣ ਯਾਨੀ ਕਹਿੰਦੇ ਕਿ ਪੰਜ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਸਟਰੋਂਗ ਹੈ, ਯਾਨੀ ਦਸ ਹਲਕੇ ਜਿਹਦੇ ਵਿੱਚ ਪੰਜ ਆਮ ਆਦਮੀ ਪਾਰਟੀ ਨੇ ਸਟਰੋਂਗ ਕੈਂਡੀਡੇਟ ਦਿੱਤੇ, ਤੇ ਇਹਨਾਂ ਇਲਾਕਿਆਂ ਦੇ ਵਿੱਚ congress ਨੇ ਆਪਣੇ ਕਮਜ਼ੋਰ ਕੈਂਡੀਡੇਟ ਉਤਾਰ ਦਿੱਤੇ,
ਹੂੰ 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 ਹੂੰ
ਜਿਨ੍ਹਾਂ ਦੇ ਵਿੱਚ ਡਮੀ ਕੈਂਡੀਡੇਟਸ ਦਾ ਨਾਮ ਜਿਹੜਾ ਉਹ akali dal ਨੇ ਦਿੱਤਾ। ਜਿਵੇਂ ਹੁਸ਼ਿਆਰਪੁਰ ਤੋਂ ਕਹਿੰਦੇ ਕਿ ਰਾਜਕੁਮਾਰ ਚੱਬੇਵਾਲ ਨੂੰ ਮੈਦਾਨ 'ਚ ਉਤਾਰਿਆ, ਯਾਨੀ ਇਹ ਮਜ਼ਬੂਤ ਮੰਨ ਰਹੇ ਹੈ ਰਾਜਕੁਮਾਰ ਚੱਬੇਵਾਲ ਨੂੰ, ਜਿਹਨੂੰ ਪ੍ਰਵੀਨ ਜੀ ਹਰੇਕ ਪਿੰਡ 'ਚ ਲਾਹਨਤ ਪੈਣ ਡਈ ਹੈ, ਹਰੇਕ ਪਿੰਡ 'ਚ ਜਿੱਥੇ ਵੀ ਜਾਂਦਾ।
ਹੂੰ ਠੀਕ। ਅੱਛਾ। ਹੂੰ
ਹਾਂਜੀ, ਤੇ ਕਹਿੰਦੇ ਯਾਮਨੀ ਗੋਬਰ ਨੂੰ ਟਿਕਟ ਦੇ ਕੇ ਕਮਜ਼ੋਰ ਕੈਂਡੀਡੇਟ। ਡੈਫੀਨਿਟਲੀ ਇੱਕ ਸੌ ਇੱਕ ਪਰਸੈਂਟ ਮੈਂ ਐਗਰੀ ਹਾਂ akali dal ਨਾਲ।
ਹੂੰ
ਯਾਮਨੀ ਗੋਮਰ ਦੀ ਤੇ ਖਬਰ ਹੀ ਨਹੀਂ ਕਦੇ ਦੇਖੀ, ਕਈ ਸਾਲ ਬੀਤ ਗਏ, ਹੁਣ ਵੀ ਕੋਈ ਐਕਟੀਵਿਟੀ ਤੁਸੀਂ ਦੇਖੀ ਹੋਵੇ ਤਾਂ ਦੱਸਣਾ।
ਹੂੰ ਆਪ ਚ ਹੀ ਗਏ ਨਾਲੇ ਉਹ ਵੀ ਤਾਂ।
ਹਾਂਜੀ, ਆਮ ਆਦਮੀ ਪਾਰਟੀ ਚੋਂ ਗਏ ਆ, ਪਰ ਗੈਰ ਸਰਗਰਮ ਨੇ,
ਗੈਰ ਸਰਗਰਮ ਨੇ।
ਗੈਰ ਸਰਗਰਮ ਨੇ। ਟਿਕਟ ਜਦੋਂ ਇਹਨਾਂ ਨੂੰ ਮਿਲੀ ਆ ਉਦੋਂ ਹੀ ਮੈਨੂੰ ਤਾਂ ਯਕਦਮ ਆਇਆ, ਮੈਂ ਕਿਹਾ ਤੇ ਯਾਮਨੀ ਗੋਮਰ ਉਹ ਆ ਜੋ ਲੋਕ ਸਭਾ ਪਹਿਲਾ ਇਲੈਕਸ਼ਨ ਲੜੀ ਸੀਗੀ ਆਮ ਆਦਮੀ ਪਾਰਟੀ ਵੱਲੋਂ।
ਹਾਂਜੀ ਹਾਂਜੀ। ਹੂੰ
ਖੈਰ, ਇਸੇ ਤਰ੍ਹਾਂ ਇਹਨਾਂ ਨੇ ਕਿਹਾ ਕਿ ਲਾਲਜੀਤ ਸਿੰਘ ਭੁੱਲਰ ਨੂੰ ਟਿਕਟ ਦਿੱਤੀ ਗਈ, ਜਦ ਕਿ congress ਨੇ ਇੱਥੇ ਕੁਲਵੀਰ ਜੀਰਾ ਮੈਦਾਨ 'ਚ ਉਤਾਰ ਦਿੱਤਾ ਜਿਹੜਾ ਡਮੀ।
ਹੂੰ
ਬਠਿੰਡਾ ਤੋਂ ਗੁਰਮੀਤ ਖੁੱਡੀਆਂ ਦੇ ਸਾਹਮਣੇ ਜੀਤ ਮਹਿੰਦਰ ਸਿੱਧੂ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਜੀਪੀ ਦੇ ਸਾਹਮਣੇ ਅਮਰ ਸਿੰਘ। ਦੇਖੋ, ਇੱਥੇ ਵੀ ਥੋੜੀ ਜਿਹੀ ਅਸਹਿਮਤੀ ਕਰਨੀ ਪਊਗੀ ਪ੍ਰਵੀਨ ਜੀ, ਡਾਕਟਰ ਅਮਰ ਸਿੰਘ ਤੇ ਸਿਟਿੰਗ ਐਮਪੀ ਨੇ
ਹੂੰ ਜੀ। ਹਾਂਜੀ ਹਾਂਜੀ, ਔਜਲੇ ਨੂੰ ਵੀ ਮਿਲੀ ਹੈ ਟਿਕਟ।
ਔਰ ਜੀਪੀ ਤੇ ਸੰਘਰਸ਼ ਕਰਦਾ ਨਜ਼ਰ ਆ ਰਿਹਾ ਉਹਨਾਂ ਦੇ ਸਾਹਮਣੇ,
ਹੂੰ
ਸਮਝਦੇ ਹੋ ਨਾ?
ਜੀ ਜੀ।
ਇਹ ਉਹਨਾਂ ਮੈਂਬਰ ਪਾਰਲੀਮੈਂਟਾਂ ਦੇ ਵਿੱਚੋਂ ਆ ਜਿਨ੍ਹਾਂ ਨੇ ਟਿਕਟ ਜਿਹੜੀ ਹੈ ਦੁਬਾਰਾ ਹਾਸਲ ਕੀਤੀ।
ਹੂੰ ਹੂੰ
ਹਾਂ ਠੀਕ ਆ, ਫਰੀਦਕੋਟ ਦੇ ਵਿੱਚ ਜਿਵੇਂ ਆਪਾਂ ਕਹਿ ਲਈਏ ਕਰਮਜੀਤ ਅਨਮੋਲ ਦੇ ਮੁਕਾਬਲੇ ਜਿਹੜਾ congress ਦਾ ਕੈਂਡੀਡੇਟ ਆ, ਠੀਕ ਆ, ਠੀਕ ਠਾਕ ਹੀ ਆ।
ਹੂੰ
ਇਹ ਗੱਲ ਇਹ ਆ ਕਿ ਇਹ ਕਹਿੰਦੇ ਕਿ ਇਸੇ ਤਰ੍ਹਾਂ ਜਿਹੜੇ ਹੋਰ ਜਿਵੇਂ ਲੁਧਿਆਣੇ ਦੇ ਵਿੱਚ ਰਾਜਾ ਵੜਿੰਗ ਦੇ ਸਾਹਮਣੇ ਪੱਪੀ ਨੂੰ ਉਤਾਰਤਾ, ਉਹ ਡਮੀ ਹੈ।
ਹੂੰ ਹੂੰ ਜੀ ਜੀ।
ਪਰ ਮੈਂ ਤੇ ਨਹੀਂ ਮੰਨਦਾ, ਮੈਂ ਤੇ ਮੰਨਦਾ ਸੀਗਾ ਕਿ ਜੇ ਰਾਜਾ ਵੜਿੰਗ ਨਾ ਜਾਂਦਾ ਤੇ ਪੱਪੀ ਜਿੱਤ ਜਾਂਦਾ ਸ਼ਾਇਦ, ਜਿੱਤਣ ਦੀ ਪੋਜੀਸ਼ਨ 'ਚ ਸੀਗਾ ਪੱਪੀ, ਕਿਉਂਕਿ ਹਾਲੇ ਤੱਕ ਬੈਂਸ ਹੋਰਾਂ ਨੇ ਕੋਈ ਫੈਸਲਾ ਨਹੀਂ ਲਿਆ।
ਹੂੰ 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 ਨਹੀਂ ਲਿਆ ਬਿਲਕੁਲ।
ਤੇ ਦੂਸਰੇ ਪਾਸੇ ਇਹਨਾਂ ਨੇ ਕਿਹਾ ਕਿ ਚਰਨਜੀਤ ਚੰਨੀ ਦੇ ਸਾਹਮਣੇ ਪਵਨ ਕੁਮਾਰ ਟੀਨੂ, ਕੀ ਤੁਸੀਂ ਟੀਨੂ ਨੂੰ ਕਮਜ਼ੋਰ ਸਮਝਦੇ ਹੋ ਤਾਂ ਤੁਸੀਂ ਕੈਂਡੀਡੇਟ ਬਣਾਉਣ ਨੂੰ ਫਿਰਦੇ ਸੀ।
ਹੂੰ ਹੂੰ ਤੁਸੀਂ ਫਿਰ ਕਮਜ਼ੋਰ ਹੀ ਦੇਣਾ ਸੀ।
ਰੰਧਾਵਾ ਦੇ ਸਾਹਮਣੇ ਕਹਿੰਦੇ ਅਮਨ ਸ਼ੇਰ ਕਲਸੀ, ਅਮਨ ਸ਼ੇਰੀ ਅਮਨ ਸ਼ੇਰ ਨੂੰ ਸ਼ੇਰੀ ਕਲਸੀ ਵੀ ਕਹਿੰਦੇ ਨੇ ਆਪਾਂ।
ਸ਼ਹਿਰੀ ਗੱਲ ਸੀ।
ਅਨੰਦਪੁਰ ਸਾਹਿਬ ਤੋਂ ਕਹਿੰਦੇ ਕਿ ਵਿਜੇਂਦਰ ਸਿੰਗਲਾ ਦੇ ਸਾਹਮਣੇ ਮਾਲਵਿੰਦਰ ਸਿੰਘ ਕੰਗ। ਮਾਲਵਿੰਦਰ ਸਿੰਘ ਕੰਗ ਤਾਂ ਲਗਭਗ ਇੱਕ ਮਹੀਨੇ ਤੋਂ ਚੋਣ ਪ੍ਰਚਾਰ ਕਰ ਰਿਹਾ।
ਹੂੰ, ਬੁਲਾਰਾ ਉਹ ਤਾਂ।
ਤੇ ਰੋਪੜ ਦੇ ਵਿੱਚ, ਹਾਂਜੀ ਬਿਲਕੁਲ ਜਾਣਿਆ ਪਛਾਣਿਆ ਚਿਹਰਾ, ਤੇ ਰੋਪੜ ਦੇ ਵਿੱਚ ਤੇ ਜ਼ਿਆਦਾਤਰ ਇਹਨਾਂ ਦੇ ਐਮਐਲਏ ਆ। ਅੰਮ੍ਰਿਤਸਰ ਦੇ ਵਿੱਚ ਕਹਿੰਦੇ ਕਿ ਔਜਲਾ ਦੇ ਸਾਹਮਣੇ ਕੁਲਦੀਪ ਧਾਲੀਵਾਲ। ਦੇਖੋ ਕੁਲਦੀਪ ਧਾਲੀਵਾਲ, ਪਰ ਫਿਰ ਮੇਰੇ ਖਿਆਲ ਦੇ ਨਾਲ ਕੁਲਦੀਪ ਧਾਲੀਵਾਲ ਵੀ ਕਮਜ਼ੋਰ ਕੈਂਡੀਡੇਟ ਹੈ।
ਹੂੰ, ਮੰਤਰੀ ਵੀ ਕਮਜ਼ੋਰ।
ਤੇ ਕਮਾਲ ਦੀ ਗੱਲ ਆ, ਫਿਰ ਤੇ ਡਾਕਟਰ ਬਲਵੀਰ ਨੂੰ ਵੀ ਕਹਿ ਦੇਣ ਕਿ ਗਾਂਧੀ ਦੇ ਸਾਹਮਣੇ ਕਮਜ਼ੋਰ ਆ।
ਹੂੰ।
ਸੋ ਠੀਕ ਆ, ਕੁਛ ਹਲਕਿਆਂ 'ਚ ਇਹਨਾਂ ਨੇ ਦਿੱਤੇ ਨੇ ਕਮਜ਼ੋਰ ਕੈਂਡੀਡੇਟ ਇੱਕ ਦੂਜੇ ਦੇ ਵਿਰੁੱਧ ਦਿੱਤੇ ਨੇ ਪ੍ਰਵੀਨ ਜੀ, ਪਰ ਹੋ ਸਕਦਾ ਕਿ ਉਹ ਲੁਕਵੀਂ ਇਹਨਾਂ ਦੀ ਕੋਈ ਰਣਨੀਤੀ ਦਾ ਹਿੱਸਾ ਹੋਵੇ, ਮੈਂ ਉਸ ਗੱਲ ਤੋਂ ਮੁਨਕਰ ਨਹੀਂ ਆ।
ਜੀ।
ਪਰ ਕੁਝ ਮਾਮਲਿਆਂ ਦੇ ਵਿੱਚ ਤੇ ਬਿਲਕੁਲ ਕਹਿ ਲਓ ਕਿ ਜਿਹੜੇ ਤਰਕ ਦਿੱਤੇ ਜਾ ਰਹੇ ਆ ਉਹ ਕਿਸੇ ਕਸੌਟੀ ਤੇ ਖਰੇ ਨਹੀਂ ਉਤਰਦੇ। ਪਰ ਗੱਲ ਇਹ ਆ ਕਿ ਜੇ ਜਿੱਥੇ ਇਹਨਾਂ ਦੇ ਕਮਜ਼ੋਰ ਨੇ ਤਾਂ ਕੀ ਉੱਥੇ akali dal ਫਾਇਦਾ ਚੱਕੇਗਾ?
ਹੂੰ। ਹੂੰ। ਜੀ।
ਪਰ ਇੱਕ ਗੱਲ ਜ਼ਰੂਰ ਹੈ ਪ੍ਰਵੀਨ ਜੀ, ਮੈਂ ਤੁਹਾਨੂੰ ਗਰਾਊਂਡ ਦੀ ਗੱਲ ਦੱਸਣੀ ਵੀ ਸਾਡਾ ਫਰਜ਼ ਆ, ਕਿਉਂਕਿ ਅਸੀਂ ਉਹਨਾਂ ਤੋਂ ਤੇ ਹੈ ਨਹੀਂ ਜਿਹੜੇ ਚੰਡੀਗੜ੍ਹ ਤੋਂ ਬਰਾਹ ਰਾਸਤ ਜੁੜਦੇ ਹੋਣਗੇ ਰੇਡੀਓ ਜਾਂ ਟੈਲੀਵਿਜ਼ਨ ਚੈਨਲਾਂ ਤੋਂ।
ਹੂੰ, ਹੂੰ। ਹੂੰ, ਹੂੰ।
ਅਸੀਂ ਪਿੰਡਾਂ 'ਚ ਰਹਿੰਦੇ ਹਾਂ, akali dal ਨੂੰ ਮੋੜਾ ਪੈਣ ਲੱਗ ਪਿਆ।
ਜੀ, ਜੀ।
ਇਹ ਤੁਹਾਨੂੰ ਮੈਂ ਅੱਜ ਦੱਸ ਦਿੰਦਾ, ਔਰ ਜ਼ਿਆਦਾਤਰ ਜਿਹੜੀਆਂ ਗੱਲਾਂ ਦੱਸੀ ਦੀਆਂ ਉਹ ਗਾਂਹ ਜਾ ਕੇ ਭਵਿੱਖ 'ਚ ਸਾਲ ਦੋ ਸਾਲ ਬਾਅਦ ਹੋ ਜਾਂਦੀਆਂ।
ਹੂੰ, ਹੂੰ। ਹੂੰ, ਹੂੰ।
ਤਾਂ ਹੁਣ ਲੋਕਾਂ ਦੀ ਜਿਹੜੀ ਆਵਾਜ਼ ਆ ਪਲਟਣੀ ਸ਼ੁਰੂ। ਇਹ ਗੱਲ ਮੇਰੀ ਜਿਹੜੀ ਆ ਉਹ ਐ ਨਹੀਂ ਹੈ ਕਿ akali dal ਦੇ ਪੱਖ 'ਚ ਹੈ।
ਜੀ।
ਲੋਕ ਯਾਦ ਕਰਨ ਲੱਗ ਪਏ। ਜਦੋਂ ਕਿਸੇ ਪਾਰਟੀ ਨੂੰ ਲੋਕ ਯਾਦ ਕਰਨ ਲੱਗ ਪੈਣ ਨਾ ਕਿ ਯਾਰ ਇਹਨਾਂ ਨਾਲੋਂ ਫਲਾਣਾ, ਇਹਨਾਂ ਨਾਲੋਂ ਫਲਾਣਾ, ਤਾਂ ਉਹਦਾ ਮਤਲਬ ਇਹ ਹੁੰਦਾ ਕਿ ਮੋੜਾ ਪੈਣਾ ਸਟਾਰਟ ਹੋ ਗਿਆ, ਰਿਵਾਈਵਲ ਫੇਜ਼ ਜਿਹੜਾ ਉਹ ਸ਼ੁਰੂ ਹੋ ਸਕਦਾ ਜੇ ਇੱਕ ਦੋ ਸੀਟਾਂ ਕੱਢ ਜਾਂਦੇ ਆ।
ਹੂੰ।
ਪਰ ਜੇ ਇਸ ਤਰ੍ਹਾਂ ਲਿਸਟਾਂ ਲੁਸਟਾਂ ਜੀਆਂ ਜਾਰੀ ਕਰਨਗੇ, ਇਹਦੇ ਵਿੱਚ ਕੋਈ ਫਾਇਦਾ ਨਹੀਂ ਹੈ। ਇਹਨਾਂ ਗੱਲਾਂ ਨਾਲ ਇਹ ਜਿਹੜੇ ਟਵਿੱਟਰ ਤੇ ਲਿਖ ਦਿੰਦੇ ਆ, ਪੀਸੀ ਕਰ ਦਿੰਦੇ ਆ, ਲਾਈਵ ਹੁੰਦੇ ਆ, ਇਹਨਾਂ ਦਾ ਕੋਈ ਫਾਇਦਾ ਨਹੀਂ। ਇਹਨਾਂ ਦਾ ਜਿਹੜਾ ਕਹਿ ਲਓ ਕਿ ਜੜ ਵਾਲਾ ਪੁਆਇੰਟ ਹੈ ਨਾ, ਉਹ ਪਿੰਡ
ਹੂੰ।
ਪਿੰਡ ਆ। ਵਿਕਰਮਜੀਤ ਮਜੀਠੀਆ ਪਤਾ ਨਹੀਂ ਕਿਹੜੀ ਗੱਲੋਂ ਰੁੱਸਿਆ ਜਿਹਾ ਫਿਰਦਾ। ਵਿਕਰਮਜੀਤ ਮਜੀਠੀਆ ਵਰਗੇ ਨੇਤਾ ਜੇ ਪਿੰਡਾਂ 'ਚ ਉਤਾਰ ਦਿੱਤੇ ਜਾਣ, ਮੇਰੇ ਖਿਆਲ ਦੇ ਨਾਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਈ ਠੀਕ ਹੋਣ ਵੱਲ ਮੁੜ ਪੈਣਗੀਆਂ। ਮੇਰਾ ਮਤਲਬ ਇਹ ਨਹੀਂ ਕਿ ਠੀਕ ਅੱਜ ਅੱਜ ਵਾਲਾ ਇਲੈਕਸ਼ਨ ਵੀ ਇਹ ਜਿੱਤ ਜਾਣਗੇ ਸਤਾਈ ਵਾਲਾ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਿੱਥੇ ਆ ਗਏ ਆ ਉੱਥੋਂ ਬਿਹਤਰ ਹੋਣਾ ਸਟਾਰਟ ਹੋ ਜਾਏ।
ਜੀ। ਮੌਕੇ ਤੇ ਮਿਲਦੇ ਮਿੰਟੂ ਜੀ, ਪਰ ਮੌਕਿਆਂ ਨੂੰ ਉਹਨਾਂ ਮੌਕਿਆਂ ਤੇ ਚੌਕਾ ਕੌਣ ਮਾਰਦੇ ਇਹ ਵੀ ਤਾਂ ਵੇਖਣ ਵਾਲੀ ਗੱਲ ਆ ਨਾ ਕਿ ਤੁਸੀਂ ਉਹਨਾਂ ਮੌਕਿਆਂ ਨੂੰ ਕੈਸ਼ ਕਿਵੇਂ ਕਰਦੇ ਆ।
ਨਹੀਂ, ਫਿਰ ਉਹੀ ਤੇ ਗੱਲ ਹੈ ਨਾ, ਗੱਲ ਤੇ ਹੈ ਕਿ ਤੁਹਾਡੀ ਜੜ ਹੈ ਜਿੱਥੇ।
ਹਾਂਜੀ। ਹੂੰ। ਹੂੰ।
ਹੁਣ ਤੁਸੀਂ ਦੇਖੋ, ਮੈਂ ਅੱਗੇ ਕਹਿੰਦਾ ਕਿ ਰਾਹੁਲ ਗਾਂਧੀ ਨੇ ਆਪਣੀ ਜਿਹੜੀ ਦੂਜੀ ਯਾਤਰਾ ਸੀ ਉਹ ਇੰਨੇ ਫਰਕ ਨਾਲ ਕਿਉਂ ਸਟਾਰਟ ਕੀਤੀ?
ਹੂੰ।
ਉਦੋਂ ਤੱਕ ਤਾਂ ਹੋ ਸਕਦਾ ਸੀ ਚੌਥੀ ਯਾਤਰਾ ਵੀ ਕਰ ਲੈਂਦਾ, ਇੰਨਾ ਸਮਾਂ ਪੈ ਗਿਆ।
ਹੂੰ।
ਇਸੇ ਤਰ੍ਹਾਂ ਇਹਨਾਂ ਨੇ ਪੰਜਾਬ ਬਚਾਓ ਯਾਤਰਾ ਕੀਤੀ, ਠੀਕ ਕੀਤੀ, ਪਰ ਉਹ ਯਾਤਰਾ ਕੀ ਸੀ?
ਹੂੰ।
ਹਾਈਵੇਜ਼ ਤੇ।
ਹੂੰ।
ਹਾਈਵੇਜ਼ ਤੇ ਕੌਣ ਆਏਗਾ?
ਜੀ।
ਜਿਹੜਾ ਤੁਹਾਡਾ ਆਪਣਾ ਕੋਈ ਕੱਟੜ ਵਰਕਰ ਹੈ ਜਾਂ ਕਹਿ ਲਓ ਕਿ ਕੋਰ ਵੋਟ ਵੋਟ ਬੈਂਕ ਵਾਲਾ ਜਿਹੜਾ ਤੁਹਾਡਾ ਜਾਂ ਵੰਗਾਰ ਤੇ ਆਵੇਗਾ।
ਹੂੰ। ਹੂੰ।
ਪਰ ਜੇ ਤੁਸੀਂ ਉਸ ਦੇ ਮੁਕਾਬਲੇ ਪਿੰਡਾਂ 'ਚ ਆਪਦਾ ਜਿਹੜਾ ਜਿਹੜੀ ਤੁਹਾਡੀ ਰੂਟਸ ਕਹਿ ਲਓ ਕਿ ਜਿੱਥੇ ਹੈਗੀ ਆ ਉਸ ਜਗ੍ਹਾ ਤੇ ਜਾਓਗੇ, ਸੱਥ 'ਚ ਜਾਓਗੇ, ਜਦ ਤੁਸੀਂ ਲੋਕਾਂ 'ਚ ਮਿਲੋਗੇ, ਵਿਚਰੋਗੇ, ਤਾਂ ਉਹ ਨੈਟਵਰਕ ਤੁਹਾਡਾ ਜਿਹੜਾ ਮਤਲਬ ਕਿ ਹੈਗਾ ਹੀ ਆ, ਢਾਂਚਾ ਤੇ ਹੈਗਾ ਹੀ ਆ, ਉਹ ਜੋ ਤੁਹਾਡਾ ਬਿਖਰਾਓ ਹੋਇਆ ਉਹ ਫਿਰ ਜੁੜਨਾ ਸਟਾਰਟ ਹੋ ਜਾਂਦਾ।
ਹੂੰ। ਹੂੰ। ਹੂੰ।
ਮੇਰਾ ਮੰਨਣਾ ਇਹ ਆ, ਕਿਉਂਕਿ ਮੈਂ ਤੇ ਇਦਾਂ ਸੋਚਦਾ ਹੁੰਦਾ, ਜ਼ਮੀਨ ਤੇ ਰਹਿਣ ਵਾਲਾ ਇਨਸਾਨ ਆ, ਪਿੰਡ ਤੇ ਰਹਿਣ ਵਾਲਾ ਇਨਸਾਨ ਹੈ, ਕਿ ਪਿੰਡਾਂ ਦੇ ਵਿੱਚੋਂ ਜਿਹੜੀ ਆਵਾਜ਼ ਉੱਠਦੀ ਹੁੰਦੀ ਹੈ ਨਾ, ਉਹ ਪਤਾ ਲੱਗ ਜਾਂਦਾ।
ਹੂੰ। ਜੀ। ਤੇ ਮਿੰਟੂ ਜੀ, ਕਮੈਂਟਰੀ ਬਾਕਸ ਦੇ ਵਿੱਚ ਨਿਕਲ ਕੇ ਹੁਣ ਸਿੱਧੂ ਸਾਹਿਬ ਕਰਨਗੇ ਕਹਿੰਦੇ ਚੋਣ ਪ੍ਰਚਾਰ।
ਹਾਂਜੀ, ਦੇਖੋ ਗੱਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਗਏ ਕਮੈਂਟਰੀ ਬਾਕਸ ਦੇ ਵਿੱਚ, ਉਹਦੀ ਕਹਿ ਲਓ ਆਰਥਿਕ ਲੋੜ ਹੈ, ਪਰ ਇਧਰੋਂ ਹੁਣ ਆਰਥਿਕ ਲੋੜ ਤਾਂ ਠੀਕ ਆ ਕਿ ਤੁਸੀਂ ਆਪਦੀ ਪੂਰੀ ਕੀਤੀ ਆ, ਬਈ ਰਾਜਨੀਤਿਕ ਲੋੜ ਹੁਣ congress ਦੀ ਹੈ।
ਹੂੰ ਹੂੰ। ਹੂੰ।
ਬਾਜਵਾ ਸਾਹਿਬ ਦਾਅਵਾ ਕਰ ਰਹੇ ਨੇ ਕਿ ਬਈ ਉਹ ਆ ਰਹੇ ਨੇ, ਪ੍ਰਚਾਰ ਕਰੂਗੇ, ਚੰਗੀ ਗੱਲ ਆ।
ਹੂੰ।
ਦੇਖੋ ਨਵਜੋਤ ਸਿੰਘ ਸਿੱਧੂ ਬੇਸ਼ੱਕ ਹਾਰਿਆ ਐਮਐਲਏ,
ਹੂੰ।
ਪਰ ਇਹ ਆ ਕਿ ਉਹ ਅੱਜ ਵੀ ਅਸਰਕਾਰਕ ਹੋ ਸਕਦਾ, ਖਾਸ ਤੌਰ ਤੇ ਅੰਮ੍ਰਿਤਸਰ ਦੀ ਸੀਟ ਤੇ ਕਿਉਂ ਨਹੀਂ ਅਸਰਕਾਰਕ ਹੋ ਸਕਦਾ, ਪਟਿਆਲਾ ਸੀਟ ਤੇ, ਕਿਉਂਕਿ ਇਹਨਾਂ ਦੋਨਾਂ ਸੀਟਾਂ ਦਾ ਜ਼ਿਕਰ ਵਿਸ਼ੇਸ਼ ਤੌਰ ਤੇ ਮੈਂ ਇਸ ਵਾਸਤੇ ਕਰ ਰਿਹਾ ਹਾਂ ਕਿ ਇੱਥੇ ਨਵਜੋਤ ਸਿੰਘ ਸਿੱਧੂ ਪ੍ਰਚਾਰ ਵੀ ਕਰ ਦੂਗਾ, ਕਿਉਂਕਿ ਇਹਨਾਂ ਦੋਨਾਂ ਲੀਡਰਾਂ ਦੇ ਨਾਲ ਗੁੱਡਵਿਲ
ਹੂੰ। ਹੂੰ।
ਨਾ ਡਾਕਟਰ ਗਾਂਧੀ ਨਾਲ ਖੜਕਦੀ ਹੈ, ਨਾ ਗੁਰਜੀਤ ਔਜਲਾ ਦੇ ਨਾਲ।
ਹੂੰ।
ਗੁਰਜੀਤ ਔਜਲਾ ਇਸ ਤਰ੍ਹਾਂ ਦਾ ਨੇਤਾ ਜ਼ਿਆਦਾਤਰ ਬੰਦਿਆਂ ਨਾਲ ਬਣਦੀ ਆ। ਪਰ ਮੇਰੇ ਕਹਿਣ ਦਾ ਮਤਲਬ ਇਹੋ ਆ ਕਿ ਨਵਜੋਤ ਸਿੰਘ ਸਿੱਧੂ ਨੂੰ ਦੋ ਚਾਰ ਸੀਟਾਂ ਤੇ ਪ੍ਰਚਾਰ ਜ਼ਰੂਰ ਕਰਨਾ ਚਾਹੀਦਾ। ਆਈ ਪੀ ਐਲ ਦਾ ਹੁਣ ਸਕੇਜੂਲ ਮੈਨੂੰ ਪਤਾ ਨਹੀਂ ਕਿੰਨੀ ਤਰੀਕ ਤੱਕ ਆ, ਮੁੱਕਣ ਵਾਲਾ ਹੀ ਹੋਣਾ, ਦੋ ਤੋਂ ਤੇ ਵਰਲਡ ਕੱਪ ਸ਼ੁਰੂ ਹੋ ਜਾਣਾ ਹੈ, ਬਸ ਜੁੱਤੀ ਇਹਦਾ ਵੀ ਮਤਲਬ ਕਿ ਭੋਗ ਪੈ ਜਾਏਗਾ ਆਈ ਪੀ ਐਲ ਦਾ।
ਹੂੰ। ਹੂੰ।
ਸੋ ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਵਿਹਲਾ ਹੋਏਗਾ, ਉਹਦੇ ਕੋਲ ਦਸ ਪੰਜ ਦਸ ਦਿਨ ਦੇ ਪ੍ਰਚਾਰ ਦੇ ਹੋਏ ਤੇ ਉਹ ਧੁੱਪੀ ਕੱਢਵਾਂ ਪ੍ਰਚਾਰ ਕਰੇ ਤੇ ਬਿਹਤਰ ਹੈ, ਕੋਈ ਦੋ ਚਾਰ ਸੀਟਾਂ ਤੇ ਫਰਕ ਪੈ ਸਕਦਾ ਪ੍ਰਵੀਨ ਜੀ, ਥੋੜਾ ਬਹੁਤਾ ਫਰਕ ਜ਼ਰੂਰ ਬੰਦੇ ਦਾ ਪੈਂਦਾ ਹੁੰਦਾ।
ਹੂੰ।
ਤੇ ਨਵਜੋਤ ਸਿੰਘ ਸਿੱਧੂ ਨੇ ਤੇ ਰੈਲੀਆਂ ਵਾਲਾ ਗੇਅਰ ਵਾਹਵਾ ਅਗੇਤਾ ਪਾ ਲਿਆ ਸੀ, ਪਰ ਬਾਅਦ ਦੇ ਵਿੱਚ ਤੁਹਾਨੂੰ ਪਤਾ ਹੀ ਆ ਖਲਾਰਾ ਜ਼ਿਆਦਾ ਪੈ ਗਿਆ।
ਹੂੰ। ਜੀ। ਤੇ arvind kejriwal ਨੂੰ ਕਹਿੰਦੇ ਰਾਹਤ ਮਿਲਣ ਦੀ ਉਮੀਦ ਬੱਝੀ ਹੈ ਜੀ।
ਅੱਜ ਦੇਖੋ, ਇਹ ਮਾਮਲਾ ਅੱਜ ਗਿਆ ਸੀਗਾ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਵਾਸਤੇ।
ਹੂੰ ਹੂੰ
ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਜਿਹੜੀ ਆ ਉਹ ਹੋ ਰਹੀ ਆ ਹੁਣ। ਇਹ ਸੁਣਵਾਈ ਜਿਹੜੀ ਸੱਤ ਤਰੀਕ ਨੂੰ ਹੋਵੇਗੀ, ਯਾਨੀ ਚਾਰ ਦਿਨਾਂ ਨੂੰ,
ਜੀ।
ਕਿਉਂਕਿ ਇਹ ਕਹਿੰਦੇ ਆ, ਮਤਲਬ ਕਿ ਜੋ ਇਹਨਾਂ ਨੇ ਤਰਕ ਦਿੱਤੇ ਆ ਜਾ ਕੇ ਇਹਨਾਂ ਦੇ ਵੱਲੋਂ ਜਿਹੜੇ ਵਕੀਲ ਪੇਸ਼ ਹੁੰਦੇ, ਤੁਹਾਨੂੰ ਪਤਾ ਹੀ ਆ, ਅਭਿਸ਼ੇਕ ਮਨੂ ਸਿੰਘਵੀ ਕਾਂਗਰਸੀ ਨੇਤਾ ਵੀ ਹੈ।
ਹੂੰ ਹੂੰ ਹੂੰ
ਇਹ ਕਹਿੰਦੇ ਆ ਕਿ ਦੇਖੋ, ਗੱਲ ਇਹ ਆ ਕਿ ਜਿਹੜੀ ਉਹ ਮਤਲਬ ਕਿ ਗ੍ਰਿਫਤਾਰੀ ਵਾਲੀ ਪਟੀਸ਼ਨ ਜਾਂ ਉਹ ਜਿਹੜੀ ਕਾਨੂੰਨੀ ਚਾਰਾਜੋਈ ਆ, ਉਹ ਤੋਂ ਬਾਅਦ ਹਾਲੇ ਟਾਈਮ ਲਵੇਗੀ,
ਹੂੰ ਹੂੰ ਜੀ।
ਤੇ ਇਸ ਵਾਸਤੇ ਉਦੋਂ ਤੱਕ ਕੋਈ ਇੰਟਰਮ ਜਿਹੜੀ ਆ ਉਹ ਰਿਲੀਫ arvind kejriwal ਨੂੰ ਦਿੱਤੀ ਜਾ ਸਕਦੀ ਹੈ ਤਾਂ ਕਿ ਉਹ ਆਪਣੀ ਕੰਪੇਨ ਦੇ ਵਿੱਚ ਹਿੱਸਾ ਲੈ ਸਕਣ।
ਠੀਕ ਹੈ ਜੀ। ਹੂੰ ਜੀ।
ਠੀਕ ਹੈ ਨਾ ਜੀ? ਸੋ ਕੋਰਟ ਨੇ ਇਸ ਗੱਲ ਨੂੰ ਕੰਸੀਡਰ ਕੀਤਾ, ਕੋਰਟ ਰਾਜ਼ੀ ਹੋ ਗਿਆ ਕਿ ਬਈ ਅਸੀਂ ਸੁਣਵਾਈ ਕਰ ਸਕਦੇ ਹਾਂ।
ਹੂੰ ਹੂੰ
ਜਸਟਿਸ ਖੰਨਾ ਨੇ ਕਿਹਾ ਕਿ ਕੀ ਆਮ ਆਦਮੀ ਪਾਰਟੀ ਦੇ ਖਿਲਾਫ ਕੋਈ ਮੁਕੱਦਮਾ ਚਲਾਇਆ ਜਾ ਰਿਹਾ? ਸਿੰਘਵੀ ਨੇ ਕਿਹਾ ਕਿ ਨਹੀਂ।
ਹੂੰ ਹੂੰ
ਜਸਟਿਸ ਖੰਨਾ ਨੇ ਏਸੀਜੀ ਜਿਹੜੇ ਹੈਗੇ ਆ ਰਾਜੂ ਜੀ, ਉਹ ਕਹਿੰਦੇ ਕਿ ਜੋ ਕਹਿ ਰਹੇ ਆ ਕਿ ਉਹ ਇਹ ਆ ਕਿ ਭਵਿੱਖ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਆਰੋਪੀ ਬਣਾਇਆ ਜਾ ਸਕਦਾ, ਮਤਲਬ ਕਿ ਜਿਸ ਪਾਰਟੀ ਵਾਸਤੇ ਕੰਪੇਨ ਕਰਨਾ ਇਹਨਾਂ ਨੇ ਜਾਂ ਰਾਹਤ ਦਿੱਤੀ ਜਾ ਸਕਦੀ।
ਹੂੰ ਹੂੰ ਜੀ।
ਤੇ ਉਹ ਇਹ ਕਹਿੰਦੇ ਕਿ ਫਿਰ ਦੇਖੋ, ਇਹਦਾ ਇਹ ਮਤਲਬ ਨਹੀਂ ਹੈ ਕਿ kejriwal ਨੂੰ ਗ੍ਰਿਫਤਾਰ ਕਰ ਲਓ। ਜੇ ਮੰਨ ਲਓ ਕੱਲ ਨੂੰ ਆਮ ਆਦਮੀ ਪਾਰਟੀ ਤੇ ਕੋਈ ਗਾਜ਼ ਡਿੱਗਦੀ ਹੈ ਗਾਂਹ ਜਾ ਕੇ, ਜਿਸ ਤਰ੍ਹਾਂ ਇਹ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਤੇ ਵੀ ਗਾਜ਼ ਡਿੱਗ ਸਕਦੀ ਹੈ ਕਿਉਂਕਿ ਉਹਦੇ ਇਲੈਕਸ਼ਨ ਵਾਸਤੇ ਪੈਸਾ ਯੂਜ਼ ਹੋਇਆ, ਉਹ ਕਹਿੰਦੇ ਕਿ ਇਹਦਾ ਮਤਲਬ ਇਹ ਥੋੜੀ ਕਿ kejriwal ਨੂੰ ਤੁਸੀਂ ਗ੍ਰਿਫਤਾਰ ਕਰ ਲਓ।
ਹੂੰ ਹੂੰ ਹੂੰ
ਖੈਰ, ਗੱਲ ਇਹ ਆ ਕਿ ਅਖੀਰ ਇਸ ਗੱਲ ਤੇ ਸਹਿਮਤੀ ਬਣ ਗਈ ਆ ਕਿ ਬਾਈ ਅਸੀਂ ਸੱਤ ਤਰੀਕ ਨੂੰ ਸੁਣਵਾਈ ਕਰਾਂਗੇ। ਤੇ ਇਹਦੇ ਵਿੱਚ ਹੁਣ ਪੰਜ ਸਵਾਲ ਵੀ ਜਿਹੜੇ ਅਹਿਮ ਆ ਸੁਪਰੀਮ ਕੋਰਟ ਨੇ ਈਡੀ ਤੋਂ ਦਿੱਤੇ ਆ, ਜਿਵੇਂ ਖਾਸ ਤੌਰ ਤੇ ਕਿ ਮਨੀਸ਼ ਸਿਸੋਦੀਆ ਮਾਮਲੇ ਦੇ ਵਿੱਚ ਫੈਸਲੇ ਦੇ ਦੋ ਹਿੱਸੇ ਆ, ਇੱਕ ਉਹ ਜੋ ਉਹਨਾਂ ਦਾ ਪੱਖ ਹੈ, ਦੂਸਰਾ ਜੋ ਉਹਨਾਂ ਦੇ ਪੱਖ ਦੇ ਵਿੱਚ ਨਹੀਂ ਹੈ। kejriwal ਦਾ ਮਾਮਲਾ ਕਿਹੜੇ ਹਿੱਸੇ 'ਚ?
ਹੂੰ
ਅਸਲ ਗ੍ਰਿਫਤਾਰੀ ਦੀ ਟਾਈਮਿੰਗ ਨੂੰ ਲੈ ਕੇ ਕਿ ਚੋਣ ਤੋਂ ਪਹਿਲਾਂ ਕਿਉਂ ਕੀਤਾ ਗਿਆ।
ਜੀ ਜੀ।
ਇਸ ਤਰ੍ਹਾਂ ਕੁੱਲ ਮਿਲਾ ਕੇ ਪੀਐਮਐਲਏ ਦੀ ਸੈਕਸ਼ਨ ਉੱਨੀ ਦੀ ਵਿਆਖਿਆ ਵੀ ਮੰਗੀ ਆ। ਤਾਂ ਇਸ ਤਰ੍ਹਾਂ ਪੰਜ ਸਵਾਲਾਂ ਦੇ ਜਵਾਬ ਵੀ ਜਿਹੜੇ ਆ ਉਹ ਹੋਣਗੇ ਤਾਂ ਦਿੱਤੇ ਜਾਣਗੇ, ਫਿਰ ਉਸ ਤੋਂ ਬਾਅਦ ਫੈਸਲਾ ਜਿਹੜਾ ਉਹ ਲਿਆ ਜਾ ਸਕਦਾ।
ਹੂੰ
ਪਰ ਜਿਸ ਤਰ੍ਹਾਂ ਸੁਪਰੀਮ ਕੋਰਟ ਤਿਆਰ ਹੋਈ ਆ, ਤਰੀਕ ਨੇੜੇ ਪੈ ਗਈ ਆ, ਡੈਫੀਨਿਟਲੀ ਇਹ ਹੈ ਕਿ ਉਮੀਦ ਦੀ ਕਿਰਨ ਤੇ ਜਾਗੀ ਆ।
ਹੂੰ ਹੂੰ ਜੀ ਜੀ। ਅ, ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ, ਸ਼ੁਕਰੀਆ।
ਜੀ, ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio U S A ਦੇ ਨਾਲ।